ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਦੇਸੀ ਘਿਓ ਦੇ Motichoor Laddu. ਅੱਧਾ ਕਿਲੋ ਬੇਸਣ, ਇੱਕ ਕੌਲੀ ਸੂਜੀ ਦਾ ਪੇਸਟ ਅਸੀਂ ਕਿੱਦਾਂ ਤਿਆਰ ਕੀਤਾ ਤੁਹਾਨੂੰ ਅੱਗੇ ਦੱਸਾਂਗੇ। ਪਾਈਏ ਚੀਨੀ, ਅੱਧਾ ਨਿੰਬੂ, ਇਲਾਇਚੀ ਪਾਊਡਰ, ਫੂਡ ਕਲਰ। ਦੇਸੀ ਘਿਓ ਅਸੀਂ ਘਰ ਦਾ ਕੱਢਿਆ ਹੋਇਆ ਹੈ, ਜੇ ਤੁਸੀਂ ਦੇਖਣਾ ਹੈ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਕਾਜੂ ਬਦਾਮ ਦਾ ਪਾਊਡਰ। ਇਹ ਅਸੀਂ ਸੂਜੀ ਤੇ ਬੇਸਣ ਦਾ ਪੇਸਟ ਬਣਾਇਆ ਹੈ, ਉਹਦੇ ਵਿੱਚ ਪਾਇਆ ਹੈ ਥੋੜ੍ਹਾ ਜਿਹਾ ਫੂਡ ਕਲਰ। ਅਸੀਂ ਇਹਨੂੰ ਪਾਣੀ ਪਾ ਕੇ ਘੋਲਾਂਗੇ ਚੰਗੀ ਤਰ੍ਹਾਂ, ਚੰਗਾ ਜਿਹਾ ਪੇਸਟ ਬਣਾਵਾਂਗੇ ਗਾੜਾ, ਜ਼ਿਆਦਾ ਪਤਲਾ ਨਾ ਹੋਏ, ਜ਼ਿਆਦਾ ਗਾੜਾ ਨਾ ਹੋਏ। ਚੰਗੀ ਤਰ੍ਹਾਂ ਪਾਣੀ ਪਾ ਕੇ ਇਹਨੂੰ ਘੋਲਾਂਗੇ ਤਾਂ ਜੋ ਲੰਮਸ ਨਾ ਪੈਣ। ਹੁਣ ਅਸੀਂ ਪਾਵਾਂਗੇ ਇਲਾਇਚੀ ਪਾਊਡਰ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਬੇਸਣ ਦਾ ਬੈਟਰ ਇੱਦਾਂ ਦਾ ਹੋਣਾ ਚਾਹੀਦਾ ਹੈ, ਨਾ ਗਾੜਾ ਨਾ ਪਤਲਾ, ਜਿੱਦਾਂ ਅਸੀਂ ਪੂੜੇ ਬਣਾਉਂਦੇ ਹਾਂ। ਹੁਣ ਇਹਨੂੰ ਮਿਕਸ ਕਰਕੇ ਅਸੀਂ 15 ਮਿੰਟ ਲਈ ਰੈਸਟ 'ਤੇ ਰੱਖਾਂਗੇ। ਚਾਸ਼ਨੀ ਬਣਾਉਣ ਵਾਸਤੇ ਗੈਸ ਦੇ ਉੱਪਰ ਪੈਨ ਰੱਖਾਂਗੇ, ਉਹਦੇ ਵਿੱਚ ਪਾਈਆ ਚੀਨੀ, 2 ਕੌਲੀਆਂ ਪਾਣੀ, ਥੋੜ੍ਹਾ ਜਿਹਾ ਫੂਡ ਕਲਰ, ਅੱਧਾ ਨਿੰਬੂ ਪਾ ਕੇ ਅਸੀਂ ਮਿਕਸ ਕਰਾਂਗੇ। ਨਿੰਬੂ ਅਸੀਂ ਤਾਂ ਪਾਇਆ ਹੈ ਤਾਂ ਜੋ ਚਾਸ਼ਨੀ ਗਾੜੀ ਨਾ ਹੋਵੇ। ਹੁਣ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾ ਕੇ ਮਿਕਸ ਕਰਾਂਗੇ। 15 ਮਿੰਟ ਲਈ ਚਾਸ਼ਨੀ ਨੂੰ ਪੱਕਣ ਦੇਣਾ ਹੈ ਤਾਂ ਜੋ ਚੀਨੀ ਵਿੱਚ ਮੈਲਟ ਹੋ ਜਾਵੇ। ਉਸ ਤੋਂ ਬਾਅਦ ਅਸੀਂ ਨਿੰਬੂ ਨੂੰ ਬਾਹਰ ਕੱਢ ਦੇਣਾ ਹੈ। ਚਾਸ਼ਨੀ ਇੱਕ ਤਾਰ ਜਾਂ ਦੋ ਤਾਰ ਦੀ ਨਹੀਂ ਹੋਣੀ ਚਾਹੀਦੀ, ਇੱਦਾਂ ਦੀ ਚਿਪਚਿਪੀ ਜਿਹੀ ਹੋਣੀ ਚਾਹੀਦੀ ਹੈ। ਇਹਦਾ ਮਤਲਬ ਚਾਸ਼ਨੀ ਤਿਆਰ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਣਾ ਹੈ। ਹੁਣ ਅਸੀਂ ਕੜਾਹੀ ਵਿੱਚ ਪਾਵਾਂਗੇ ਦੇਸੀ ਘਿਓ ਤੇ ਇਹਨੂੰ ਮੈਲਟ ਹੋਣ ਦੇਵਾਂਗੇ। ਬੈਟਰ ਤਿਆਰ ਹੈ ਲੱਡੂਆਂ ਦਾ। ਹੁਣ ਥੋੜ੍ਹਾ ਜਿਹਾ ਪਾਣੀ ਨੂੰ ਹੱਥ ਲਗਾ ਕੇ ਗੁਲਗੁਲਿਆਂ ਦੀ ਤਰ੍ਹਾਂ ਅਸੀਂ ਬੈਟਰ ਨੂੰ ਵਿੱਚ ਪਾਵਾਂਗੇ ਕੜਾਹੀ ਵਿੱਚ। ਘਿਓ ਗਰਮ ਹੋਣਾ ਚਾਹੀਦਾ ਹੈ। ਗੈਸ ਹਾਈ ਫਲੇਮ 'ਤੇ ਰੱਖਣੀ ਹੈ। ਇਹਨਾਂ ਨੂੰ ਉਲਟਦੇ ਪਲਟਦੇ ਰਹਿਣਾ ਹੈ ਤਾਂ ਜੋ ਇਹ ਸੜ ਨਾ ਜਾਣ। ਜਦੋਂ ਲਾਈਟ ਬਰਾਊਨ ਹੋ ਜਾਣ ਤੇ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ। ਜਦੋਂ ਇਹ ਠੰਡੇ ਹੋ ਜਾਣ ਤਾਂ ਮਿਕਸਰ ਗ੍ਰਾਈਂਡਰ ਦੇ ਵਿੱਚ ਤੋੜ ਕੇ ਪਾਣੇ ਹਨ। ਫਿਰ ਇਹਨਾਂ ਨੂੰ ਗ੍ਰਾਈਂਡ ਕਰਨਾ ਹੈ। ਇਹਨਾਂ ਨੂੰ ਦਰਦਰੇ ਜਿਹੇ ਗ੍ਰਾਈਂਡ ਕਰਨਾ ਹੈ। ਹੁਣ ਇਹ ਦਰਦਰੇ ਜਿਹੇ ਹੋ ਗਏ ਹਨ। ਇੱਕ ਬਰਤਨ ਦੇ ਵਿੱਚ ਇੱਕ ਚਮਚ ਦੇਸੀ ਘਿਓ ਦੇ ਵਿੱਚ ਕਾਜੂ ਤੇ ਬਦਾਮ ਦਾ ਪਾਊਡਰ ਨੂੰ ਭੁੰਨਾਂਗੇ। ਜਦੋਂ ਇਹ ਲਾਈਟ ਬਰਾਊਨ ਹੋ ਜਾਣ ਤਾਂ ਅਸੀਂ ਜੋ ਗ੍ਰਾਈਂਡ ਕੀਤਾ ਸੀ ਤਾਂ ਇਹਦੇ ਵਿੱਚ ਪਾ ਦੇਣਾ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਜਿਹੜੀ ਅਸੀਂ ਚਾਸ਼ਨੀ ਤਿਆਰ ਕੀਤੀ ਸੀ ਇਹਦੇ ਵਿੱਚ ਪਾ ਦੇਣੀ ਹੈ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ।
ਥੋੜ੍ਹੇ ਜਿਹੇ ਕੋਸੇ ਹੋ ਜਾਣ ਤਾਂ ਅਸੀਂ ਇਹਦੇ laddu ਬਣਾਵਾਂਗੇ। ਖਾਓ ਤੇ ਖਿਲਾਓ, ਤੁਸੀਂ ਵੀ ਬਣਾਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।